ਅੱਜ ਮਾਘ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ, ਜੋ ਕਿ 40 ਮੁਕਤਿਆਂ ਦੇ ਇਤਿਹਾਸ ਦੇ ਨਾਲ ਸੰਬੰਧਿਤ ਮਾਘੀ ਮੁਕਤਸਰ ਦੀ, ਜਿਨ੍ਹਾਂ ਕਿ 40 ਮੁਕਤਿਆਂ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲਾਂ ਸਾਥ ਛੱਡ ਦਿੱਤਾ, ਬਦਾਵਾ ਲਿਖ ਦਿੱਤਾ। ਉਸ ਤੋਂ ਬਾਅਦ ਜਦੋਂ ਘਰੋਂ ਲਾਹਨਤਾਂ ਪਈਆਂ, ਫਿਰ ਵਾਪਸ ਆ ਕੇ ਸਤਿਗੁਰਾਂ ਤੋਂ ਜ਼ਿੰਦਗੀਆਂ ਕੁਰਬਾਨ ਕੀਤੀਆਂ। ਉਹਨਾਂ 40 ਮੁਕਤਿਆਂ ਦਾ ਇਤਿਹਾਸ ਮਾਘੀ ਦੇ ਦਿਹਾੜੇ ਦੇ ਨਾਲ, ਮਾਘੀ ਦਾ ਮਹੀਨਾ, ਮਾਘੀ ਦਾ ਮੇਲਾ ਜਿਹੜਾ ਲੱਗਦਾ ਹੈ ਮੁਕਤਸਰ ਦੀ ਧਰਤੀ ਦੇ ਉੱਤੇ, ਉਹਨਾਂ ਦੀ ਸ਼ਹੀਦਾਂ ਦੀ ਯਾਦ ਅੰਦਰ ਲੱਗਦਾ ਹੈ। ਸੋ ਅੱਜ ਮਾਘ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ, ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਵੇਗਾ, ਇਤਿਹਾਸ ਗਾਇਆ ਜਾਏਗਾ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਝ ਰਾਗ ਦੇ ਅੰਦਰ 12 ਮਹੀਨਿਆਂ ਦੀ ਬਾਣੀ ਅੰਕਿਤ ਕੀਤੀ ਹੈ। ਸੋ ਅੱਜ ਦੀ ਬਾਣੀ, ਅੱਜ ਦੇ ਮਹੀਨੇ ਦੀ ਬਾਣੀ, ਮਾਘ ਦੇ ਮਹੀਨੇ ਦੀ ਬਾਣੀ ਦਾ ਸਤਿਗੁਰੂ ਕੀ ਜ਼ਿਕਰ ਕਰਦੇ ਹਨ, ਸਰਵਣ ਕਰੋ। ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਘ ਮੱਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਮਾਘ ਮੱਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੇ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ, ਬਿਨਸੇ ਲੋਭ ਸੁਆਣ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁਨ, ਜੀ ਦਇਆ ਪਰਵਾਨ। ਜਿਸਨੂੰ ਦੇਵੇ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਢੀ ਹੈ, ਜਿਨ ਪੂਰਾ ਗੁਰੂ ਮਿਹਰਬਾਨ। ਮਾਘ ਸੁਚੇ ਸੇ ਕਾਢੀ ਹੈ, ਜਿਨ ਪੂਰਾ ਗੁਰੂ ਮਿਹਰਬਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮਾਘ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਹਿੰਦੂ ਧਰਮਾਂ ਅਨੁਸਾਰ ਆਪਾਂ ਮਾਘ ਕਹਿੰਦੇ ਹਾਂ, ਉਹ ਮਕਰ ਸੰਕ੍ਰਾਂਤੀ ਕਹਿੰਦੇ ਹਨ। ਮਕਰ ਸੰਕ੍ਰਾਂਤੀ ਦਾ ਜਿਹੜਾ ਇਸ਼ਨਾਨ ਹੈ ਨਾ, ਉਹ ਪ੍ਰਾਗ ਤੀਰਥ ਦੇ ਉੱਤੇ, ਜਿੱਥੇ ਕਿ ਗੰਗਾ, ਯਮੁਨਾ, ਸਰਸਵਤੀ ਤਿੰਨ ਨਦੀਆਂ ਆ ਕੇ ਇਕੱਠੀਆਂ ਹੁੰਦੀਆਂ ਹਨ, ਸਮੁੰਦਰ ਦੇ ਵਿੱਚ ਡਿੱਗਦੀਆਂ ਹਨ ਇਲਾਹਾਬਾਦ ਦੇ ਵਿੱਚ। ਉਸ ਤੀਰਥ ਦਾ ਨਾਮ ਪਰਾਗ ਹੈ। ਪਰਾਗ ਦਾ ਇਸ਼ਨਾਨ ਸਭ ਤੋਂ ਪਵਿੱਤਰ ਗਿਣਿਆ ਗਿਆ ਹੈ। ਪਰ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੋ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਪ੍ਰਚਲਿਤ ਰੀਤੀ ਰਿਵਾਜ ਹੁੰਦੇ ਸਨ, ਗੁਰਬਾਣੀ ਉਹਨਾਂ ਦੇ ਉਦਾਹਰਨ ਦੇ ਦੇ ਕੇ ਸਾਨੂੰ ਸਮਝਾਣਾ ਕੀਤਾ ਹੈ। ਸਤਿਗੁਰੂ ਕਹਿੰਦੇ ਹਨ, ਜੇ ਅੱਜ ਦਾ ਇਸ਼ਨਾਨ, ਮਾਘੀ ਦਾ ਇਸ਼ਨਾਨ ਬੜਾ ਮਹੱਤਵ ਰੱਖਦਾ ਹੈ, ਪਰ ਉਸ ਤੋਂ ਵੀ ਵੱਡਾ ਇਸ਼ਨਾਨ ਇੱਕ ਹੋਰ ਸਤਿਗੁਰ ਕਹਿੰਦੇ ਨੇ, ਉਹ ਕਿਹੜਾ ਹੈ? ਮਾਘ ਮੱਜਨ ਸੰਗ ਸਾਧੂਆਂ। ਮੱਜਨ ਕਹਿੰਦੇ ਹਨ ਇਸ਼ਨਾਨ ਨੂੰ। ਜੇ ਮੱਜਨ ਨੂੰ ਬਿੰਦੀ ਲਾ ਕੇ ਪੜਾਂਗੇ ਮੰਜਨ ਬਣ ਜਾਂਦਾ ਹੈ, ਮੰਜਨ ਫਿਰ ਦਾਤਨ ਬਣ ਜਾਂਦੀ ਹੈ। ਇੱਕ ਬਿੰਦੀ ਇੱਕ ਲਗਾ ਮਾਤਰਾ ਦੇ ਨਾਲ ਅਲਟ ਪਲਟ ਹੋ ਜਾਂਦੇ ਹਨ ਇਹਨਾਂ ਦੇ ਅਰਥ ਗੁਰਬਾਣੀ ਦੇ। ਸਤਿਗੁਰੂ ਕਹਿੰਦੇ ਨੇ, ਮਾਘ ਦਾ ਮਹੀਨੇ ਦੇ ਵਿੱਚ ਜੇ ਇਸ਼ਨਾਨ ਕਰਨਾ ਹੈ, ਜੋ ਹਿੰਦੂ ਮਤ ਦੇ ਗ੍ਰੰਥ ਕਹਿੰਦੇ ਹਨ ਕਿ ਪ੍ਰਾਗ ਤੀਰਥ ਦੇ ਉੱਤੇ ਜਾ ਕੇ ਇਸ਼ਨਾਨ ਕਰਨਾ, ਉਹਦਾ ਮਹੱਤਵ ਬਹੁਤ ਜ਼ਿਆਦਾ ਹੈ। ਸਤਿਗੁਰੂ ਕਹਿੰਦੇ ਨੇ ਇਸ ਤੋਂ ਵੀ ਜ਼ਿਆਦਾ ਮਹੱਤਵ ਹੈ ਸਤਸੰਗਤ ਦੇ ਵਿੱਚ ਆਉਣਾ, ਸਤਸੰਗਤ ਦੇ ਵਿੱਚ ਆ ਕੇ ਸਤਸੰਗਤ ਦੇ ਚਰਨਾਂ ਦੀ ਧੂੜੀ ਦੇ ਵਿੱਚ ਇਸ਼ਨਾਨ ਕਰਨਾ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਸਤਸੰਗਤ ਦੇ ਚਰਨਾਂ ਦੀ ਧੂੜੀ ਦੇ ਵਿੱਚ ਇਸ਼ਨਾਨ ਕਰਨਾ। ਹਰ ਕਾ ਨਾਮ ਧਿਆਏ ਸੁਣ, ਹਰੀ ਦਾ ਨਾਮ ਨਾਲੇ ਧਿਆਉਣਾ, ਨਾਲੇ ਸੁਣਨਾ ਤੇ ਨਾਲੇ ਦੂਸਰਿਆਂ ਨੂੰ ਨਾਮ ਦਾ ਦਾਨ ਵੰਡਣਾ। ਸਤਿਗੁਰੂ ਕਹਿੰਦੇ ਹਨ ਐਸਾ ਐਸਾ ਕਰ, ਆਪ ਧਿਆ ਤੇ ਸੁਣ ਵੀ ਤੇ ਦੂਸਰਿਆਂ ਨੂੰ ਜਪਾ ਵੀ। ਜਿਸ ਤਰ੍ਹਾਂ ਕਿ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸੋਢੀ ਸੁਲਤਾਨ ਪਿਤਾ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਪੌੜੀ ਦੇ ਵਿੱਚ ਕਹਿੰਦੇ ਹਨ, ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੇ ਅਵਰੈ ਨਾਮ ਜਪਾਵੈ। ਜਿਹੜਾ ਆਪ ਜਪਦਾ ਹੈ, ਦੂਸਰਿਆਂ ਨੂੰ ਜਪਾਉਂਦਾ ਹੈ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਕਹਿੰਦੇ ਨੇ ਮੈਂ ਉਹਦੇ ਚਰਨਾਂ ਦੀ ਧੂੜੀ ਮੰਗਦਾ ਹਾਂ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਇੱਥੇ ਕਹਿ ਰਹੇ ਨੇ, ਹਰ ਕਾ ਨਾਮ ਧਿਆਏ ਸੁਣ, ਹਰੀ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਧਿਆ ਤੇ ਨਾਲੇ ਸੁਣ। ਤੇ ਉਸ ਤੋਂ ਬਾਅਦ ਕਰਨਾ ਕੀ ਹੈ? ਸਭਨਾਂ ਨੂੰ ਕਰਦਾਨ, ਅੱਗੇ ਵੰਡ ਵੀ, ਨਾਮ ਦੀ ਦਾਤ ਅੱਗੇ ਵੰਡ ਵੀ, ਦੂਸਰਿਆਂ ਨੂੰ ਵੀ ਜਪਾ। ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰਦਾਨ, ਜਨਮ ਕਰਮ ਮਲ ਉਤਰੇ। ਜਦੋਂ ਐਸੇ ਕਰਮ ਕਰੇਗਾ ਇਸ ਮਹੀਨੇ ਦੇ ਵਿੱਚ, ਫਿਰ ਲਾਹਾ ਕੀ ਮਿਲੇਗਾ? ਜਨਮ ਕਰਮ, ਪਿਛਲੇ ਜਨਮਾਂ ਦੇ ਕੀਤੇ ਹੋਏ ਕਰਮਾਂ ਦੀ ਜਿਹੜੀ ਮੈਲ ਲੱਗੀ ਹੈ ਮਨ ਨੂੰ, ਉਹ ਲਹਿ ਜਾਏਗੀ। ਪਿਛਲੇ ਜਿੰਨਾ ਵੀ ਜਨਮਾਂ ਦੇ ਵਿੱਚੋਂ ਹੋ ਕੇ ਨਿਕਲੇ ਹਾਂ, ਸਾਰਿਆਂ ਜਨਮਾਂ ਦੇ ਮਾੜੇ ਕਰਮਾਂ ਦੀ ਮੈਲ ਇਸ ਮਨ ਨੂੰ ਲੱਗੀ ਹੋਈ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਵਾਹ, ਕਾਲਾ ਸਵਾਹ ਵਰਗਾ ਹੋ ਗਿਆ ਹੈ। ਖਲਣੀ ਧੋਤੀ ਉਜਲ ਨਾ ਹੋਵੇ ਜੇ ਸੋ ਧੋਵਣ ਪਾਹ। ਖਲਣੀ ਕਹਿੰਦੇ ਕੋਹਲੂ ਦੇ ਕੱਪੜੇ ਨੂੰ, ਜਿਹੜਾ ਤੇਲੀ ਹੁੰਦਾ ਕੋਹਲੂ ਵਾਲਾ, ਜਿਹੜਾ ਕੱਪੜੇ ਦੇ ਨਾਲ ਕੋਹਲੂ ਨੂੰ ਸਾਫ਼ ਕਰਦਾ ਹੈ, ਉਹ ਤੇਲ ਲੱਗ ਲੱਗ ਕੇ ਇੰਨਾ ਮੈਲਾ ਹੋ ਜਾਂਦਾ ਹੈ ਕਿ ਉਹਨੂੰ ਜਿੰਨਾ ਮਰਜ਼ੀ ਧੋ ਲਈਏ, 100 ਵਾਰੀ ਧੋ ਲਈਏ, ਉਹ ਸਾਫ਼ ਨਹੀਂ ਹੁੰਦਾ। ਸਤਿਗੁਰ ਕਹਿੰਦੇ ਨੇ ਐਸਾ ਮਨ ਦੀ ਦਸ਼ਾ ਹੋ ਗਈ ਹੈ। ਮਨ ਜਿੰਨੇ ਜਨਮਾਂ ਦੇ ਵਿੱਚੋਂ ਹੋ ਕੇ ਨਿਕਲਿਆ ਹੈ, ਸਾਰੇ ਕੀਤੇ ਹੋਏ ਮਾੜੇ ਕਰਮਾਂ ਦੀ ਮੈਲ ਇਹਨੂੰ ਲੱਗੀ ਹੋਈ ਹੈ। ਤੇ ਜਦੋਂ ਮਾਘ ਦੇ ਮਹੀਨੇ ਦੇ ਵਿੱਚ ਸਤਿਗੁਰ ਕਹਿੰਦੇ ਨੇ ਆਪ ਨਾਮ ਧਿਆਵਾਂਗੇ, ਸੁਣਾਂਗੇ, ਦੂਸਰਿਆਂ ਨੂੰ ਜਪਾਵਾਂਗੇ, ਐਸੇ ਕਰਮ ਕਰਾਂਗੇ, ਫਿਰ ਜਨਮ ਕਰਮ ਮਲ ਉਤਰੇ, ਜਨਮਾਂ ਦੇ ਪਿਛਲੇ ਕੀਤੇ ਹੋਏ ਜਨਮਾਂ ਦੇ ਕਰਮਾਂ ਦੀ ਮੈਲ ਉਤਰ ਜਾਏਗੀ। ਉਸ ਤੋਂ ਬਾਅਦ ਕੀ ਹੋਏਗਾ? ਮਨ ਤੇ ਜਾਏ ਗੁਮਾਨ, ਅੰਦਰੋਂ ਜਿਹੜਾ ਹੰਕਾਰ ਵਸਦਾ ਹੈ, ਜਿਹੜਾ ਹੰਕਾਰ ਮਾੜੇ ਕਰਮ ਕਰਾਉਂਦਾ ਹੈ, ਉਹ ਵੀ ਖਤਮ ਹੋ ਜਾਏਗਾ। ਅਗਲਾ ਲਾਹਾ ਸਤਿਗੁਰ ਕਹਿੰਦੇ ਨੇ ਕਾਮ ਕ੍ਰੋਧ ਨਾ ਮੋਹੀਐ ਬਿਨਸੇ ਲੋਭ ਸੁਆਣ। ਫਿਰ ਤੇਰੇ ਉੱਤੇ ਕਾਮ ਕ੍ਰੋਧ ਹਾਵੀ ਨਹੀਂ ਹੋਣਗੇ, ਤੇਰੇ ਤੋਂ ਕਾਮ ਕ੍ਰੋਧ ਤੋਂ ਤੈਨੂੰ ਛੁਟਕਾਰਾ ਮਿਲ ਜਾਏਗਾ। ਉਸ ਤੋਂ ਬਾਅਦ ਜਿਹੜਾ ਅੰਦਰ ਤੇਰੇ ਲੋਭ ਦਾ ਕੁੱਤਾ ਭੌਂਕਦਾ ਹੈ, ਸੁਜਾਨ ਕਹਿੰਦੇ ਕੁੱਤੇ ਨੂੰ, ਲੋਭ ਦਾ ਕੁੱਤਾ ਜਿਹੜਾ ਅੰਦਰ ਹਰ ਵੇਲੇ ਭੌਂਕਦਾ ਰਹਿੰਦਾ, ਭਾਵ ਕਿ ਹਰ ਵੇਲੇ ਲੋਭ ਇਨਸਾਨ ਦਾ ਲਾਲਚ ਮਰਦਾ ਨਹੀਂ, ਹਰ ਵੇਲੇ ਜਿਹੜੀ ਚੀਜ਼ ਮਿਲ ਜੇ ਉਹਦੇ ਵੱਲ ਨਹੀਂ ਵੇਖਦਾ, ਉਸ ਤੋਂ ਅੱਗੇ ਤੁਰ ਪੈਂਦਾ ਲੋਭ। ਸਤਿਗੁਰ ਕਹਿੰਦੇ ਨੇ ਉਹ ਲੋਭ ਦਾ ਕੁੱਤਾ ਭੌਂਕਣੋਂ ਵੀ ਬੰਦ ਹੋ ਜਾਏਗਾ, ਕਾਮ ਕ੍ਰੋਧ ਤੋਂ ਤੈਨੂੰ ਛੁਟਕਾਰਾ ਮਿਲ ਜਾਏਗਾ ਜਦੋਂ ਐਸੇ ਕਰਮ ਕਰੇਗਾ ਇਸ ਮਹੀਨੇ ਦੇ ਵਿੱਚ। ਆਪ ਸੁਣਨਾ, ਸੁਣਾਉਣਾ, ਦੂਸਰਿਆਂ ਨੂੰ ਜਪਾਉਣਾ, ਐਸੇ ਕਰਮ ਕਰੇਗਾ ਜਿੱਥੇ ਪਿਛਲੇ ਜਨਮਾਂ ਦੀ ਕੀਤੀ ਹੋਈ ਮਾੜੇ ਕਰਮਾਂ ਦੀ ਮੈਲ ਲੱਗੇ ਲੱਥ ਜਾਏਗੀ, ਉੱਥੇ ਕਾਮ ਕ੍ਰੋਧ ਲੋਭ ਤੋਂ ਛੁਟਕਾਰਾ ਮਿਲ ਜਾਏਗਾ। ਕਾਮ ਕ੍ਰੋਧ ਨਾ ਮੋਹੀਐ ਬਿਨਸੇ ਲੋਭ ਸੁਆਣ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਇਸ ਮਾਰਗ ਤੇ ਚੱਲ ਪਏਗਾ, ਫਿਰ ਸੰਸਾਰ ਦੇ ਵਿੱਚ ਲੋਕ ਤੇਰੀ ਉਸਤਤ ਕਰਨਗੇ, ਸੰਸਾਰ ਦੇ ਲੋਕ ਤੈਨੂੰ ਚੰਗਾ ਆਖਣਗੇ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, 8 60 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। 8 60 8 ਅਤੇ 60, 68 ਤੀਰਥ, 8 60 ਤੀਰਥ। ਹਿੰਦੂ ਮਤ ਦੇ ਅਨੁਸਾਰ 68 ਤੀਰਥ ਥਾਪੇ ਗਏ ਹਨ, ਜਿਨ੍ਹਾਂ ਦਾ ਇਸ਼ਨਾਨ ਕਰਨ ਦੇ ਨਾਲ ਕਹਿੰਦੇ ਹਨ ਮੁਕਤੀ ਮਿਲਦੀ ਹੈ, ਜਿਨ੍ਹਾਂ ਦਾ ਇਸ਼ਨਾਨ ਕਰਨ ਦੇ ਨਾਲ ਬੜਾ ਮਹੱਤਵ ਹੈ। ਸਤਿਗੁਰੂ ਕਹਿੰਦੇ ਨੇ ਜੇ ਕਿਸੇ ਨੂੰ ਤੂੰ ਬਖਸ਼ ਦਿੱਤਾ, ਜੇ ਕਿਸੇ ਦੀ ਜਾਨ ਬਖਸ਼ ਦੇਵੇਂ, ਜੇ ਕਿਸੇ ਨੂੰ ਮਾਫ ਕਰ ਦੇਵੇਂ, ਤੈਨੂੰ 68 ਤੀਰਥਾਂ ਦਾ ਇਸ਼ਨਾਨ ਦਾ ਬਰਾਬਰ ਮਹੱਤਵ ਮਿਲੇਗਾ। 8 ਸਰ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ, ਕਿਸੇ ਜੀ ਤੇ ਦਇਆ ਕਰਦੇ ਨਹੀਂ। 68 ਤੀਰਥਾਂ ਦਾ ਇਸ਼ਨਾਨ ਇੱਕ ਬਰਾਬਰ ਹੈ। ਜਿਸ ਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਜਿਹਨੂੰ ਇਹ ਮੱਤ ਦੇ ਦੇਗਾ ਪ੍ਰਮਾਤਮਾ, ਜਿਹਦੇ ਉੱਤੇ ਉਹ ਦਇਆ ਕਰ ਦੇਵੇ, ਮਿਹਰਬਾਨ ਹੋ ਜਾਵੇ, ਐਸੀ ਮੱਤ ਜਿਹਨੂੰ ਆ ਗਈ, ਫਿਰ ਉਹ ਪੁਰਖ ਸੁਜਾਨ ਹੋ ਜਾਂਦਾ, ਸੱਜਣ ਹੋ ਜਾਂਦਾ, ਉਹ ਸੂਝਵਾਨ ਹੋ ਜਾਂਦਾ ਹੈ, ਸਿਆਣਾ ਹੋ ਜਾਂਦਾ ਹੈ। ਜਿਸ ਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ, ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਜਿਨ੍ਹਾਂ ਨੂੰ ਪ੍ਰਭੂ ਮਿਲ ਪਿਆ ਹੈ, ਜਿਨ੍ਹਾਂ ਨੇ ਘਾਲਣਾ ਘਾਲੀ ਹੈ, ਮਿਹਨਤ ਕੀਤੀ ਹੈ, ਪਰਮਾਤਮਾ ਦੇ ਨਾਲ ਆਪਣੇ ਆਪ ਨੂੰ ਜੋੜ ਲਿਆ ਹੈ, ਜਿਨ੍ਹਾਂ ਨੂੰ ਪ੍ਰਾਪਤੀ ਹੋ ਗਈ ਹੈ ਨਾ ਪਰਮੇਸ਼ਰ ਦੀ, ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਵਾਰਨੇ ਜਾਂਦਾ ਹਾਂ। ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਢੀਐ ਜਿਨ ਪੂਰਾ ਗੁਰੂ ਮਿਹਰਬਾਨ। ਮਾਘ ਦੇ ਮਹੀਨੇ ਦੇ ਵਿੱਚ ਉਹ ਸੱਚੇ ਸੁੱਚੇ ਗਿਣੇ ਜਾਂਦੇ ਹਨ ਜਿਨ੍ਹਾਂ ਦੇ ਉੱਤੇ ਪਰਮਾਤਮਾ ਨੇ ਮਿਹਰ ਕਰ ਦਿੱਤੀ, ਜਿਨ੍ਹਾਂ ਨੂੰ ਸਤਸੰਗਤ ਦੇ ਵਿੱਚ ਆਉਣਾ ਆ ਗਿਆ, ਸਤਸੰਗ ਦੇ ਵਿੱਚ ਬਹਿਣਾ ਆ ਗਿਆ, ਸਤਸੰਗ ਦੇ ਵਿੱਚ ਆ ਕੇ ਨਾਮ ਗਾਉਣਾ, ਨਾਮ ਸੁਣਨਾ ਇਹ ਆ ਗਿਆ, ਉਹ ਮਾਘ ਦੇ ਮਹੀਨੇ ਦੇ ਵਿੱਚ ਸੱਚੇ ਅਤੇ ਸੁੱਚੇ ਗਿਣਤੀ ਦੇ ਵਿੱਚ ਗਿਣੇ ਜਾਣੇ ਹਨ। ਮਾਘ ਸੁੱਚੇ ਸੇ ਕਾਢੀਐ ਜਿਨ ਪੂਰਾ ਗੁਰੂ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।